ਆਹ ਜਿਹੜੀ ਖਾਦ ਆ, ਆਹ ਜਿਹੜਾ ਕੈਮੀਕਲ ਆ, ਜਦੋਂ ਵੀ ਮੈਂ ਆਪਣਿਆਂ ਖੇਤਾਂ 'ਚ ਪਾ ਰਿਹਾ ਹੁੰਦਾ ਤਾਂ ਮੇਰੇ ਅੰਦਰੋਂ ਇੱਕ ਆਵਾਜ਼ ਆ ਰਹੀ ਹੁੰਦੀ ਆ। ਉਹ ਆਵਾਜ਼ ਮੈਨੂੰ ਇਹ ਜ਼ਹਿਰਾਂ, ਇਹ ਕੈਮੀਕਲ ਪਾਉਣ ਤੋਂ ਰੋਕਦੀ ਆ। ਮੈਨੂੰ ਇਕੱਲੇ ਨੂੰ ਨਹੀਂ ਰੋਕਦੀ, ਪੰਜਾਬ ਦੇ ਹਰ ਕਿਸਾਨ ਨੂੰ ਰੋਕ ਰਹੀ ਹੁੰਦੀ ਆ। ਮੇਰੇ ਪਿੱਛੇ ਤੁਸੀਂ ਝੋਨੇ ਦੀ ਖੇਤੀ ਦੇਖ ਰਹੇ ਹੋ। ਹਰ ਪੰਜਾਬੀ ਨਹੀਂ ਚਾਹੁੰਦਾ ਕਿ ਅਸੀਂ ਇਸ ਝੋਨੇ ਦੀ ਖੇਤੀ ਕਰੀਏ, ਪਰ ਮਿੱਠਾ ਮੋਹਰਾ ਪੰਜਾਬ ਦੇ ਕਿਸਾਨ ਨੂੰ ਇਹੋ ਜਿਹਾ ਦਿੱਤਾ ਗਿਆ ਕਿ ਉਹਨੂੰ ਮਜਬੂਰੀ ਵੱਸ ਇਹ ਫਸਲ ਬੀਜਣੀ ਪੈ ਰਹੀ ਹੈ, ਜਦ ਕਿ ਇਹ ਪੰਜਾਬ ਦੀ ਫਸਲ ਨਹੀਂ ਹੈਗੀ। ਤੁਸੀਂ ਆਪ ਹਿਸਾਬ ਲਾ ਲਓ ਵੀ ਆਪਾਂ ਮਹੀਨੇ 'ਚ ਇੱਕ ਜਾਂ ਦੋ ਵਾਰ ਚੌਲ ਬਣਾਉਂਦੇ ਹੋਵਾਂਗੇ। ਜਦੋਂ ਆਪਾਂ ਚੌਲ ਖਾਂਦੇ ਹੀ ਨਹੀਂ ਹੈਗੇ ਤਾਂ ਫਿਰ ਸਾਡੀ ਧਰਤੀ 'ਤੇ ਬੀਜੇ ਕਿਉਂ ਜਾਂਦੇ ਨੇ? ਇਹ ਕੈਮੀਕਲ ਆਪਾਂ ਨੂੰ ਪਾਉਣ ਦੀ ਲੋੜ ਕਿਉਂ ਪੈ ਗਈ? ਇਹਦੇ ਪਿੱਛੇ ਬਹੁਤ ਤਕੜੀਆਂ ਤਕੜੀਆਂ ਸਰਕਾਰ ਦੀਆਂ ਪਾਲਿਸੀਆਂ ਨੇ। ਤੇ ਮੇਰੇ ਮਨ ਦੀ ਜੋ ਆਵਾਜ਼ ਹੁੰਦੀ ਆ, ਉਹ ਇਹ ਕਹਿੰਦੀ ਆ ਕਿ ਯਾਰ, 1 ਕਿੱਲੋ ਚੌਲ ਪੈਦਾ ਕਰਨ ਦੇ ਵਾਸਤੇ 3800 ਤੋਂ ਲੈ ਕੇ 4000 ਲੀਟਰ ਆਪਾਂ ਪਾਣੀ ਗਵਾ ਦਿੰਦੇ ਹਾਂ ਤੇ ਮਿਲਦੇ ਸਾਨੂੰ 21 ਰੁਪਈਏ ਆ ਝੋਨੇ ਦੇ। ਫਿਰ ਇਹ ਜਦੋਂ ਤੁਸੀਂ ਕੈਮੀਕਲ ਪਾਉਂਗੇ, ਸਿਆਣੇ ਕਹਿੰਦੇ ਨੇ ਬਈ ਜਿਹੜੀ ਔਰਤ ਘਰ ਦੇ ਵਿੱਚ ਦੁੱਧ ਰਿੜਕਦੀ ਹੁੰਦੀ ਆ ਨਾ, ਉਹ ਸਾਲ ਦੇ ਵਿੱਚ 1 ਮਣ ਦੇ ਕਰੀਬ ਨਹੁੰਆਂ ਰਾਹੀਂ ਉਹਦੇ ਅੰਦਰ ਘਿਓ ਚਲ ਜਾਂਦਾ। ਤੇ ਤੁਸੀਂ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਇਹ ਕੈਮੀਕਲ ਪਾਉਣੇ ਆ ਤੇ ਉਹਦੇ ਅੰਦਰ ਇਹ ਜ਼ਹਿਰ, ਇਹ ਕੈਮੀਕਲ ਨਾ ਜਾਂਦਾ ਹੋਊਗਾ। ਤੇ ਸਾਨੂੰ ਇੱਕ ਨਾ ਇੱਕ ਦਿਨ ਵਿਰਾਸਤੀ ਖੇਤੀ ਦੇ ਵੱਲ ਮੁੜਨਾ ਪੈਣਾ। ਆਓ ਆਪਣਿਆਂ ਖੇਤਾਂ 'ਤੇ ਇੱਕ ਇੱਕ ਦੋ ਦੋ ਕਨਾਲਾਂ ਕਰਕੇ ਹੌਲੀ ਹੌਲੀ ਆਪਾਂ ਵਿਰਾਸਤੀ ਖੇਤੀ ਵੱਲ ਨੂੰ ਵੱਧਦੇ ਜਾਈਏ ਤੇ ਆਪਣੀਆਂ ਨਸਲਾਂ ਨੂੰ, ਆਪਣੇ ਪੰਜਾਬ ਨੂੰ, ਆਪਣੇ ਪਾਣੀ ਨੂੰ ਬਚਾਈਏ।